ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਬੋਲੇ ਸੋ ਨਿਹਾਲ।
ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਸਬੰਧ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਵੱਲੋਂ ਮਿਲੀ ਰਾਹਤ ਅਤੇ ਜ਼ਮਾਨਤ ਦੇਣ ਦੇ ਫੈਸਲੇ ਤੋਂ ਬਾਅਦ ਅਕਾਲੀ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਅਤੇ ਮੌਜੂਦਾ ਮੈਂਬਰ ਜਥੇਦਾਰ ਸੁਰਜੀਤ ਸਿੰਘ ਭਿੱਟੇਵੱਡ ਦੀ ਅਗਵਾਈ ਵਿੱਚ ਉਹਨਾਂ ਦੇ ਗ੍ਰਹਿ ਪਿੰਡ ਭਿੱਟੇਵੱਡ ਵਿਖੇ ਲੱਡੂ ਵੰਡੇ ਗਏ ਅਤੇ ਆਤਿਸ਼ਬਾਜ਼ੀ ਚਲਾ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਇਸ ਮੌਕੇ ਚੋਣਵੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਥੇਦਾਰ ਭਿੱਟੇਵੱਡ ਨੇ ਕਿਹਾ ਕਿ ਆਪ ਸਰਕਾਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਜਰਨੈਲ ਬਿਕਰਮਜੀਤ ਸਿੰਘ ਮਜੀਠੀਆ ਤੇ ਝੂਠਾ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਉਹ 7 ਮਹੀਨੇ ਜੇਲ੍ਹ ਵਿੱਚ ਰਹੇ। ਹੁਣ ਸੁਪਰੀਮ ਕੋਰਟ ਨੇ ਉਹਨਾਂ ਦੇ ਹੱਕ ਵਿੱਚ ਫੈਸਲਾ ਲਿਆ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਸੱਚਾਈ ਦੀ ਜਿੱਤ ਹੈ। ਉਹਨਾਂ ਦਾਅਵਾ ਕੀਤਾ ਕਿ 2027 'ਚ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਅਤੇ ਆਮ ਆਦਮੀ ਪਾਰਟੀ ਨੂੰ ਮੂੰਹ ਦੀ ਖਾਣੀ ਪਵੇਗੀ।
ਵੇਖੋ ਜੀ, ਇੱਕ ਆਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਆਹ 40 ਕਿਲੋ ਇੱਥੋਂ ਹੀਰੋਇਨ ਫੜੀ ਆ ਕੋਠੀਆਂ ਤੋਂ। ਔਰ ਮੈਂ ਸਮਝਦਾ ਵੀ ਹੀਰੋਇਨ, ਅਸੀਂ ਤੇ ਵੇਖਿਆ ਵੀ ਪਤਾ ਨਹੀਂ ਇਹ ਕਿੱਡੇ ਕੁ ਵੱਡੇ ਲੈਵਲ ਤੇ ਜਿਹੜਾ ਇਹ ਕੰਮ ਚੱਲ ਰਿਹਾ। ਤੇ ਇਹਨੂੰ ਇੱਕ ਬੰਦਾ, ਇੱਕ ਆਦਮੀ ਮੋਟਰਸਾਈਕਲ ਤੇ ਲੈ ਕੇ ਜਾ ਰਿਹਾ ਤੇ ਮੋਟਰਸਾਈਕਲ ਡਿੱਗ ਪਿਆ, ਉਹ ਡਰਦਾ ਛੱਡ ਕੇ ਭੱਜ ਗਿਆ। ਤੇ 40 ਕਿਲੋ ਹੀਰੋਇਨ ਮੋਟਰਸਾਈਕਲਾਂ ਤੇ ਲੈ ਕੇ ਤੁਰੇ ਫਿਰਦੇ ਲੋਕ। ਇਹਨਾਂ ਪੰਜਾਬ ਸਰਕਾਰ ਦਾ ਇੱਥੇ ਆ ਯੁੱਧ ਨਸ਼ਿਆਂ ਵਿਰੁੱਧ ਆ ਔਰ ਫੇਲਿਅਰ ਆ ਇਹਨਾਂ ਦਾ ਵੀ ਇਹ ਨਾ ਉੱਥੇ ਕੁਝ ਕਰ ਸਕੇ ਆ। ਪੁਲਿਸ ਕੀ ਕਰ ਰਹੀ ਆ? ਇਹ 40 ਕਿਲੋ ਨਸ਼ਾ ਇੱਕ ਮੋਟਰਸਾਈਕਲ ਤੇ ਲੈ ਕੇ ਤੁਰਿਆ ਜਾਂਦਾ, ਇਹਦਾ ਮਤਲਬ ਇਹ ਕੁਝ ਨਹੀਂ ਕਰਦੇ, ਇਹਨਾਂ ਦੇ ਪੱਲੇ ਕੱਖ ਨਹੀਂ, ਇੰਟੈਲੀਜੈਂਸ ਇਹਨਾਂ ਦੀ ਹੈ ਨਹੀਂ, ਸਭ ਕੁਝ ਇਹਨਾਂ ਦਾ ਫੇਲ ਹੋਇਆ। ਸੋ ਇਹ ਕੁਝ ਜਿਹੜਾ ਬੜਾ ਵੱਡਾ ਨੁਕਸਾਨ ਹੈ ਪੰਜਾਬੀਆਂ ਦਾ। ਔਰ ਪੰਜਾਬ ਦੇ ਲੋਕਾਂ ਨੂੰ ਜੇ ਇਹ ਸਰਕਾਰਾਂ ਇਹ ਕੁਝ ਨਹੀਂ ਨਾ ਜਾਣਦੀਆਂ ਵੀ ਕਿੱਥੇ ਕੀ ਹੋ ਰਿਹਾ, ਤੇ ਫਿਰ ਇਹ ਬਾਰਡਰ ਦਾ ਏਰੀਆ ਹੈ ਤੇ ਇੱਥੇ ਕੁਝ ਹੋਰ ਵੀ ਨੁਕਸਾਨ ਹੋ ਸਕਦੇ ਆ। ਸੋ ਇਹ ਇਹਨਾਂ ਦਾ ਫੇਲਿਅਰ ਆ। ਮੈਂ ਵੇਖਿਆ ਬੀਬੀ ਸੋਨੀਆ ਮਾਨ ਨੂੰ, ਸਾਡੀ ਉਹ ਧੀਆਂ ਵਰਗੀ ਆ, ਪਰ ਮੈਨੂੰ ਨਹੀਂ ਸਮਝ ਲੱਗਦੀ, ਰਾਤ ਜਾ ਕੇ ਜਦੋਂ ਉਹ ਡਿੱਗ ਪਿਆ, ਫੜ ਲਿਆ ਆ, ਲੋਕਾਂ ਨੇ ਵੇਖਿਆ, ਉਹ ਛੱਡ ਕੇ ਭੱਜ ਗਏ ਆ। ਤੇ ਉਹ ਉਹਨੂੰ ਕਿ ਦੱਸਿਆ, ਟੈਲੀਫੋਨ ਕੀਤਾ ਤੇ ਉਹ ਆਣ ਕੇ ਖਲੋ ਗਈ ਆ ਜੀ, ਮੈਂ ਫੜ ਲਈ ਜੀ। ਇਹ ਕੋਈ ਇਸ ਤਰ੍ਹਾਂ ਦੇ ਜਿਹੜੇ ਮਤਲਬ ਡਰਾਮੇ ਆ, ਉਹ ਡਰਾਮੇ ਕਰਕੇ ਸਰਕਾਰਾਂ ਨਹੀਂ ਚੱਲਦੀਆਂ, ਡਰਾਮੇ ਕਰਕੇ ਲੋਕਾਂ ਨੂੰ ਉਹ ਮਤਲਬ ਇਨਸਾਫ ਨਹੀਂ ਮਿਲਦਾ। ਇਨਸਾਫ ਜਿਹੜਾ ਉਹ ਲੋਕਾਂ 'ਚ ਜਾ ਕੇ ਗਰਾਊਂਡ ਲੈਵਲ ਤੇ ਜਿਹੜਾ ਇਨਸਾਫ ਦਿੱਤਾ ਜਾਵੇ, ਫਿਰ ਗੱਲ ਬਣਦੀ ਹੈ।
ਪੰਜਾਬ।